ਸਰਕਾਰਾਂ ਦਾ ਕੰਮ ਹੁੰਦਾ ਆਪਣੇ ਨੌਜਵਾਨਾਂ ਦਾ ਵੇਖਣਾ ਕਿ ਉਹ ਕਿਸੇ ਤਕਲੀਫ 'ਚ ਤਾਂ ਨਹੀਂ, ਉਹਨਾਂ ਨੂੰ ਰੁਜ਼ਗਾਰ ਦੇਣਾ। ਪਰ ਬੜੇ ਦੁੱਖ ਦੀ ਗੱਲ ਆ ਕਿ ਭਗਵੰਤ ਮਾਨ ਸਰਕਾਰ, ਇਹ ਬੱਚੇ ਪਿਛਲੇ ਇੱਕ ਮਹੀਨੇ ਤੋਂ ਹੜਤਾਲ ਤੇ ਤਕਰੀਬਨ ਬੈਠੇ ਨੇ। ਮੋਦੀ ਸਾਹਿਬ ਨੇ ਦੇਸ਼ ਵੇਚਤਾ ਤੇ ਭਗਵੰਤ ਮਾਨ ਜਿਹੜੀ ਸਰਕਾਰ ਆ ਉਹ ਵੀ ਝੂਠੀ ਸਾਬਤ ਹੋਈ ਆ। ਅਸੀਂ ਲੋਕਾਂ ਦੀ ਗੱਲ ਸੁਣਾਂਗੇ, ਲੋਕਾਂ ਦੇ ਵਿੱਚੋਂ ਆ, ਗਰੀਬ ਦੇ ਬੱਚੇ ਆ, ਗਰੀਬਾਂ ਦੀ ਦਰਦ ਜਾਣਦੇ ਆ। ਭਗਵੰਤ ਮਾਨ ਜੀ, ਆਹ ਗਰੀਬ ਬੈਠੇ ਜੇ, ਭੁੱਖੇ ਮਰਨ ਰਹੇ ਆ ਬੱਚੇ। ਪਰ ਭਗਵੰਤ ਮਾਨ ਜੀ, ਤੁਸੀਂ ਤੇ ਬੀਜੇਪੀ ਦੇ ਨਹੀਂ, ਤੁਸੀਂ ਸੈਂਟਰ ਦੇ ਵਿਰੁੱਧ ਗੱਲਾਂ ਕਰਕੇ ਆਏ ਹੋ, ਤੁਸੀਂ ਕਿੱਥੇ ਹੋ ਅੱਜ? ਕੀ ਜਿਹੜੀ ਲੋਕ ਗੱਲ ਕਰਦੇ ਆ ਵੀ ਭਗਵੰਤ ਮਾਨ ਦਾਰੂ ਪੀ ਕੇ ਸੁੱਤਾ ਰਹਿੰਦਾ, ਲੋਕਾਂ ਨੂੰ ਨਹੀਂ ਵੇਖ ਰਿਹਾ, ਇਹ ਗੱਲ ਸੱਚ ਨਹੀਂ? ਤੁਸੀਂ ਸੁੱਤੇ ਨਹੀਂ। ਜਿਸ ਸਮਝੌਤੇ 'ਚ ਇੱਕ ਆਈਏਐਸ ਤੇ ਇੱਕ ਆਈਪੀਐਸ ਜਿਹੜੇ ਦੇਸ਼ ਦੇ ਬਿਊਰੋਕਰੇਟ ਨੇ, ਉਹ ਬਹਿ ਕੇ ਸਮਝੌਤਾ ਕਰਾ ਰਹੇ ਆ ਤੇ ਕੰਪਨੀ ਉਹਨਾਂ ਨੂੰ ਦੰਦ ਚੜਾ ਰਹੀ ਆ। ਬੱਚੇ ਭੁੱਖੇ ਮਰ ਰਹੇ ਨੇ। ਗੱਲਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਰਦਾ ਸੀ, ਉਹ ਮਿਸਾਲ ਦਿੰਦਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਪਰ ਉਹ ਰਾਜ, ਉਸ ਸਮੇਂ ਦੇ ਰਾਜ ਦੇ ਨਾਲ ਇਸ ਰਾਜ ਦੀ ਤੁਲਨਾ ਕਰਨੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤੋਹੀਨ ਆ ਕਿ ਜਦੋਂ ਕਿਤੇ ਪੰਜਾਬ ਦੇ ਪਝੱਤਰਾਂ ਸਾਲਾਂ ਦੇ ਰਾਜ 'ਚ ਸਭ ਤੋਂ ਮਾੜਾ ਇਤਿਹਾਸ ਲਿਖਿਆ ਜਾਏਗਾ ਤੇ ਉਹ ਭਗਵੰਤ ਮਾਨ ਦੀ ਸਰਕਾਰ ਦਾ ਲਿਖਿਆ ਜਾਏਗਾ। ਜੇ ਭਗਵੰਤ ਮਾਨ ਤੂੰ ਇਹਨੂੰ ਰੰਗਲਾ ਪੰਜਾਬ ਮੰਨਣਾ ਤੇ ਮੈਂ ਤੈਨੂੰ ਸਮਝਣਾ ਕਿ ਤੇਰਾ ਦਿਮਾਗ ਕੰਮ ਨਹੀਂ ਕਰਦਾ। ਭਗਵੰਤ ਮਾਨ ਦੀ ਕੀ ਕਾਬਲੀਅਤ ਸੀ, ਇਹਨੂੰ ਬਾਨਵੇਂ ਸੀਟਾਂ ਲੋਕਾਂ ਦਿੱਤੀਆਂ। ਇਹ ਕਹਿੰਦਾ ਸੀਗਾ ਜੇ ਕੋਈ ਥਾਣੇਦਾਰ ਸਮੈਕ ਜਿਹਦੇ ਹਲਕੇ 'ਚ ਫੜੀ ਗਈ, ਉਹ ਥਾਣੇਦਾਰ ਦੇ ਬੱਚਾ ਜੇ ਕਿਸੇ ਦਾ ਮਰ ਗਿਆ ਤੇ ਪਰਚਾ ਉਹਦੇ ਤੇ ਹੋਏਗਾ। ਮੈਂ ਨਾ ਆ ਜਾ, ਨਵੀਂ ਗੱਲ ਕਰਨੇ ਆ, ਇਸ ਹਲਕੇ ਦੇ ਐਮਐਲਏ ਦੇ ਪਰਚਾ ਕਿਉਂ ਨਹੀਂ? ਪੰਜੀ ਪੰਜੀ ਚਾਲੀ ਚਾਲੀ ਸਾਲ ਰਾਜ ਕੀਤਾ, ਜੇ ਉਹਨਾਂ ਨੂੰ ਧਰਤੀ ਦੀ ਧੂਲ ਚਟਾ ਦਿੱਤੀ ਆ, ਤੁਹਾਡੀ ਤੇ ਕਿਤੇ ਵਜੂਦ ਹੀ ਨਹੀਂਗਾ।
ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਅਸੀਂ ਅੱਜ ਟੋਲ ਪਲਾਜ਼ੇ ਤੇ ਖੜੇ ਹਾਂ, ਜਿਹੜਾ ਕਿ ਕੱਥੂਨੰਗਲ ਟੋਲ ਪਲਾਜ਼ੇ ਤੇ, ਅਤੇ ਹੱਕੀ ਮੰਗਾਂ ਵਾਸਤੇ ਜਿਹੜਾ ਕਿ I R B ਜਿਹੜਾ ਕਿ ਟੋਲ ਪਲਾਜ਼ੇ ਦੇ ਅੰਦਰ ਜਿਹੜੀ ਕਿ ਕੰਪਨੀ ਆ, ਉੱਥੇ ਜਿਹੜੇ ਨੌਜਵਾਨ ਨੇ ਭੁੱਖ ਹੜਤਾਲ ਤੇ ਬੈਠੇ ਨੇ ਤੇ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਕਵਲਜੀਤ ਸਿੰਘ ਸਿਆਲਪੁਰ ਜੀ। ਇਹਨਾਂ ਨਾਲ ਗੱਲਬਾਤ ਕਰਦੇ ਆ, ਮੁੱਖ ਆਗੂ ਨੇ ਕਿਸਾਨ ਯੂਨੀਅਨ ਦੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਜਿਹੜੇ ਆਪਣੀ ਹੱਕੀ ਮੰਗਾਂ ਲਈ ਅੱਜ ਬੈਠੇ ਨੇ ਇੰਨੀ ਠੰਡ ਵਿੱਚ ਭੁੱਖ ਮਰਨ ਵਰਤ ਤੇ?
ਧੰਨਵਾਦ ਜੀ, ਤੁਸੀਂ ਇਹਨਾਂ ਬੱਚਿਆਂ ਦੀ ਸਾਰ ਲੈਣ ਆਏ ਹੋ। ਸਗੋਂ ਸਾਰਾ ਸਾਰ ਲੈਣਾ ਤੇ ਪੰਜਾਬ ਸਰਕਾਰ ਦਾ ਕੰਮ ਸੀ। ਸਰਕਾਰਾਂ ਦਾ ਕੰਮ ਹੁੰਦਾ ਆਪਣੇ ਨੌਜਵਾਨਾਂ ਦਾ ਵੇਖਣਾ ਕਿ ਉਹ ਕਿਸੇ ਤਕਲੀਫ 'ਚ ਤਾਂ ਨਹੀਂ, ਉਹਨਾਂ ਨੂੰ ਰੁਜ਼ਗਾਰ ਦੇਣਾ। ਪਰ ਬੜੇ ਦੁੱਖ ਦੀ ਗੱਲ ਆ ਕਿ ਭਗਵੰਤ ਮਾਨ ਸਰਕਾਰ, ਇਹ ਬੱਚੇ ਪਿਛਲੇ ਇੱਕ ਮਹੀਨੇ ਤੋਂ ਹੜਤਾਲ ਤੇ ਤਕਰੀਬਨ ਬੈਠੇ ਨੇ ਤੇ ਸੱਠ ਘੰਟਿਆਂ ਤੋਂ ਇਹ ਮਰਨ ਵਰਤ ਤੇ ਬੈਠੇ ਨੇ, ਇਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ।
bhagwant mann ਦੀਆਂ ਗੱਲਾਂ ਤੇ ਕਰਨੀ 'ਚ ਫਰਕ ਆ ਜੀ, ਸਾਫ਼ ਫਰਕ ਨਜ਼ਰ ਆ ਰਿਹਾ। ਮੋਦੀ ਸਾਹਿਬ ਨੇ ਦੇਸ਼ ਵੇਚਤਾ ਤੇ bhagwant mann ਜਿਹੜੀ ਸਰਕਾਰ ਆ ਉਹ ਵੀ ਝੂਠੀ ਸਾਬਤ ਹੋਈ ਆ। ਉਸ ਇਹ ਗੱਲ ਕਰਕੇ ਤੇ ਇਹ ਆਏ ਸੀ ਕਿ ਜੋ ਪਿਛਲਿਆਂ ਨੇ ਕੀਤਾ ਅਸੀਂ ਉਹਦੇ ਤੋਂ ਉਲਟ ਚੱਲਾਂਗੇ, ਅਸੀਂ ਲੋਕਾਂ ਦੀ ਗੱਲ ਸੁਣਾਂਗੇ, ਲੋਕਾਂ ਦੇ ਵਿੱਚੋਂ ਆ, ਗਰੀਬ ਦੇ ਬੱਚੇ ਆ, ਗਰੀਬਾਂ ਦੀ ਦਰਦ ਜਾਣਦੇ ਆ। bhagwant mann ਜੀ, ਆਹ ਗਰੀਬ ਬੈਠੇ ਜੇ, ਭੁੱਖੇ ਮਰਨ ਰਹੇ ਆ ਬੱਚੇ, ਇਹਨਾਂ ਦੀ ਮੰਗ ਕੀ ਆ? ਕੰਪਨੀ ਇਹਨਾਂ ਨੂੰ ਲੁੱਟ ਰਹੀ ਆ, ਸੈਂਟਰ ਮਿਨੀਮਮ ਵੇਜਸ ਐਕਟ ਲਾਗੂ ਨਹੀਂ ਕਰ ਰਹੀ, ਬਣਦੀਆਂ ਸਹੂਲਤਾਂ ਨਹੀਂ ਦੇ ਰਹੀ, ਲੇਬਰ ਕਮਿਸ਼ਨਰ ਇਹਨਾਂ ਦੀ ਨਹੀਂ ਸੁਣ ਰਿਹਾ, ਡਿਪਟੀ ਕਮਿਸ਼ਨਰ ਤੇ ਐਸਐਸਪੀ ਇਹਨਾਂ ਦੀ ਨਹੀਂ ਸੁਣ ਰਹੇ। ਕਾਰਪੋਰੇਟ ਘਰਾਣੇ ਦੀ ਕੰਪਨੀ ਆ ਔਰ ਉਹ ਕਾਰਪੋਰੇਟ ਘਰਾਣਾ ਜੇ ਮੈਂ ਕਹਿ ਦਿਆਂ ਕਿ ਦੇਸ਼ ਨੂੰ ਚਲਾ ਰਹੇ ਮਿਨਿਸਟਰ ਦਾ ਵਾ, ਇਸ ਕਰਕੇ ਇਹ ਸਾਰੇ ਉਹਦੇ ਕੋਲ ਡਰਦੇ, ਇਹਨਾਂ ਬੱਚਿਆਂ ਨੂੰ ਨਹੀਂ ਸੁਣ ਰਹੇ। ਪਰ bhagwant mann ਜੀ, ਤੁਸੀਂ ਤੇ ਬੀਜੇਪੀ ਦੇ ਨਹੀਂ, ਤੁਸੀਂ ਸੈਂਟਰ ਦੇ ਵਿਰੁੱਧ ਗੱਲਾਂ ਕਰਕੇ ਆਏ ਹੋ, ਤੁਸੀਂ ਕਿੱਥੇ ਹੋ ਅੱਜ? ਕੀ ਜਿਹੜੀ ਲੋਕ ਗੱਲ ਕਰਦੇ ਆ ਵੀ bhagwant mann ਦਾਰੂ ਪੀ ਕੇ ਸੁੱਤਾ ਰਹਿੰਦਾ, ਲੋਕਾਂ ਨੂੰ ਨਹੀਂ ਵੇਖ ਰਿਹਾ, ਇਹ ਗੱਲ ਸੱਚ ਨਹੀਂ? ਤੁਸੀਂ ਸੁੱਤੇ ਨਹੀਂ, ਇਹ ਬੱਚੇ ਭੁੱਖੇ ਮਰ ਰਹੇ ਆ। ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਆ ਔਰ ਉਹਦੇ ਵਿੱਚ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਜਿਹੜਾ ਬੇਸਿਕ ਪੇ ਆ, ਉਹ ਜਿਹੜਾ ਸਕਿਲਡ ਵਰਕਰ ਦਾ ਡੀਸੀ ਰੇਟ ਆ, ਉਹਦੇ ਹਿਸਾਬ ਨਾਲ ਅਠਾਰਾਂ ਵੀਹ ਹਜ਼ਾਰ ਰੁਪਈਆ ਮਹੀਨਾ ਬਣਦੀ ਆ। ਇਹਨਾਂ ਦੀ ਬੇਸਿਕ ਪੇ ਚਾਰ ਹਜ਼ਾਰ ਰੁਪਈਆ ਮਹੀਨਾ ਵਾ ਤੇ ਚਾਰ ਹਜ਼ਾਰ ਰੁਪਈਆ ਮਹੀਨਾ ਦੇ ਹਿਸਾਬ ਨਾਲ ਇਹਨਾਂ ਦਾ ਪੀਐਫ ਵੀ ਉਸ ਹਿਸਾਬ ਨਾਲ ਕੰਪਨੀ ਪੀਐਫ ਦੀ ਵੀ ਚੋਰੀ ਕਰ ਰਹੀ ਆ, ਸਹੂਲਤਾਂ ਦੀ ਵੀ ਚੋਰੀ ਕਰ ਰਹੀ ਆ। ਮੰਗ ਕੀ ਰਹੇ ਆ? ਔਰ ਇਹਨਾਂ ਬੱਚਿਆਂ ਨੇ ਪਿਛਲੇ ਸਮੇਂ ਦੇ ਵਿੱਚ ਪੰਜਾਬ 'ਚ ਟੋਲ ਪਲਾਜ਼ਾ ਯੂਨੀਅਨ ਨੂੰ ਜੁਆਇਨ ਕਰ ਲਿਆ ਮਾਰਚ ਦੇ ਮਹੀਨੇ 'ਚ ਤੇ ਤੇਈ ਮਾਰਚ ਤੋਂ ਇਹਨਾਂ ਦੇ ਵਿਰੁੱਧ ਇਹ ਟੋਲ ਪਲਾਜ਼ਾ ਕੰਪਨੀ ਹੈਂਕੜਬਾਜੀ ਕਿ ਅਸੀਂ ਸੈਂਟਰ ਦੇ ਵਜ਼ੀਰ ਦੀ ਦੇ ਪੁੱਤਰ ਦੀ ਕੰਪਨੀ ਆ, ਉਹ ਅਸੀਂ ਕਿਸੇ ਨੂੰ ਨਹੀਂ ਮੰਨਦੇ। ਉਸ ਹੈਕੜਬਾਜੀ ਦੇ ਤਹਿਤ ਇਹਨਾਂ ਬੱਚਿਆਂ ਨੂੰ ਤੰਗ ਤੇ ਪਰੇਸ਼ਾਨ ਕੀਤਾ ਗਿਆ। ਦੋ ਪਹਿਲੋਂ ਟਰਮੀਨੇਟ ਕਰਤੇ, ਸਮਝੌਤਾ ਹੋਇਆ ਉਨੱਤੀ ਤਿੰਨ ਨੂੰ, ਛੇ ਫੇਰ ਟਰਮੀਨੇਟ ਸਮਝੌਤੇ ਤੋਂ ਬਾਅਦ ਕਰਤੇ। ਏਡੀਸੀ ਅੰਮ੍ਰਿਤਸਰ ਦੇ ਕੋਲ ਛੇ ਦਸੰਬਰ ਨੂੰ ਸਮਝੌਤਾ ਹੋਇਆ, ਉਹਨੂੰ ਨੰਗੇ ਹੋ ਕੇ ਵਿਖਾਤਾ ਏਡੀਸੀ ਸਾਹਿਬ ਦੇ ਸਮਝੌਤੇ ਨੂੰ ਕਿ ਆਹ ਲਓ ਤੁਹਾਡੇ ਸਮਝੌਤੇ ਨੂੰ, ਅਸੀਂ ਟਿੱਚ ਜਾਣਦੇ ਜੇ, ਕੋਈ ਸਮਝੌਤਾ ਨਹੀਂ ਮੰਨਿਆ। ਔਰ ਕਿੱਡੀ ਸ਼ਰਮ ਦੀ ਗੱਲ ਆ, ਜਿਸ ਸਮਝੌਤੇ 'ਚ ਇੱਕ ਆਈਏਐਸ ਤੇ ਇੱਕ ਆਈਪੀਐਸ ਜਿਹੜੇ ਦੇਸ਼ ਦੇ ਬਿਊਰੋਕਰੇਟ ਨੇ, ਉਹ ਬਹਿ ਕੇ ਸਮਝੌਤਾ ਕਰਾ ਰਹੇ ਆ ਤੇ ਕੰਪਨੀ ਉਹਨਾਂ ਨੂੰ ਦੰਦ ਚੜਾ ਰਹੀ ਆ। ਬੱਚੇ ਭੁੱਖੇ ਮਰ ਰਹੇ ਨੇ। ਜੇ ਇਹਨਾਂ 'ਚੋਂ ਕੋਈ ਬੱਚਾ ਭੁੱਖਾ ਮਰ ਗਿਆ, ਜਿੱਥੇ ਇਹ ਟੋਲ ਕੰਪਨੀ ਦੇ ਮਾਲਕ, ਇਹ ਟੋਲ ਕੰਪਨੀ ਦੇ ਮੈਨੇਜਰ ਜ਼ਿੰਮੇਵਾਰ ਹੋਣਗੇ, ਉੱਥੇ ਸਾਡਾ ਮਾਨਯੋਗ bhagwant mann ਮੁੱਖ ਮੰਤਰੀ ਪੰਜਾਬ, ਜਿਹੜਾ ਲੋਕਾਂ ਦੇ ਜਜ਼ਬਾਤਾਂ ਨਾਲ ਲਫ਼ਜ਼ਾਂ ਨਾਲ ਖੇਡ ਕੇ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹਦੇ 'ਚ ਮੁੱਖ ਮੰਤਰੀ ਬਣਨ ਦੀ ਕੋਈ ਕਾਬਲੀਅਤ ਨਹੀਂ, ਜਿਹੜਾ ਮੇਰਾ ਮੇਰੀ ਸੋਚ ਆ, ਉਹ ਜ਼ਿੰਮੇਵਾਰ ਹੋਏਗਾ, ਭਾਰਤ ਸਰਕਾਰ ਜ਼ਿੰਮੇਵਾਰ ਹੋਏਗੀ।
ਪਰ ਕਿਸ ਤਰ੍ਹਾਂ ਦੇ ਦੇ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਕਿਹਾ ਸੀ ਵੀ ਪੰਜਾਬ ਵਿੱਚ ਅੰਗਰੇਜ਼ ਨੌਕਰੀਆਂ ਕਰਿਆ ਕਰਨਗੇ, ਤੇ ਕੀ ਲੱਗਦਾ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੌਕਰੀ ਕਰਦੇ ਨੇ ਇਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਭੇਜਿਆ ਜਾ ਰਿਹਾ?
ਵੇਖੋ, ਸੋਚ ਤੇ ਠੀਕ ਸੀ, ਗੱਲਾਂ ਵੱਡੀਆਂ, ਜਿੱਦਾਂ ਕਹਿ ਦਿੰਦੇ ਆ ਨਾ ਕਿ ਗੱਲਾਂ ਵੱਡੀਆਂ ਤੇ ਜਿਹੜੇ ਕੰਮ ਨੇ ਉਹ ਛੋਟੇ ਨੇ। ਗੱਲਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਰਦਾ ਸੀ, ਉਹ ਮਿਸਾਲ ਦਿੰਦਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਪਰ ਉਹ ਰਾਜ ਉਸ ਸਮੇਂ ਦੇ ਰਾਜ ਦੇ ਨਾਲ ਇਸ ਰਾਜ ਦੀ ਤੁਲਨਾ ਕਰਨੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤੋਹੀਨ ਆ। bhagwant mann ਉਹਨਾਂ ਦੇ ਰਾਜ ਦੇ ਕਾਰਜਕਾਲ ਦੀ ਜਿਹੜੀ ਇੱਕ ਪਰਸੈਂਟ ਵੀ ਕੋਈ ਉਹਦੇ ਬਰਾਬਰ ਦੀ ਗੱਲ ਨਹੀਂ ਕਰ ਰਿਹਾ। ਉਹ ਮਹਾਰਾਜਾ ਰਣਜੀਤ ਸਿੰਘ ਸੀ ਜਿਹਦੇ ਸਮੇਂ 'ਚ ਜਿਹੜਾ ਪਾਉਂਡ ਸੀ ਇੱਕ ਰੁਪਈਆ ਬਾਰਾਂ ਪਾਉਂਡ ਦੇ ਬਰਾਬਰ ਸੀ। ਉਹ ਤੇ ਗੱਲਾਂ ਹੀ ਕੁਝ ਹੋਰ ਸੀਗੀਆਂ। bhagwant mann ਇੱਕ ਕਲਾਕਾਰ ਸੀ। ਦੋ ਕਲਾਕਾਰ ਮੌਜੂਦਾ ਸਮੇਂ ਦੇ ਵਿੱਚ ਆਪਣੀਆਂ ਗੱਲਾਂ 'ਚ ਲੋਕਾਂ ਨੂੰ ਲੈ ਕੇ ਰਾਜੇ ਬਣੇ। ਇੱਕ ਆ ਯੂਕਰੇਨ ਦਾ ਰਾਜਾ ਜ਼ੇਲੈਂਸਕੀ, ਇੱਕ ਆ ਪੰਜਾਬ ਦਾ ਮਹਾਰਾਜਾ ਭਗਵੰਤ ਸਿੰਘ ਮਾਨ। ਉਹਨੇ ਯੂਕਰੇਨ ਬਰਬਾਦ ਕਰਤਾ। ਔਰ ਮੈਂ ਪੱਤਰਕਾਰ ਸਾਹਿਬ, ਗਰੇਵਾਲ ਸਾਹਿਬ, ਤੁਹਾਨੂੰ ਇੱਕ ਬੇਨਤੀ ਕਰ ਦਿੰਦਾ ਕਿ ਜਦੋਂ ਕਿਤੇ ਪੰਜਾਬ ਦੇ ਪਝੱਤਰਾਂ ਸਾਲਾਂ ਦੇ ਰਾਜ 'ਚ ਸਭ ਤੋਂ ਮਾੜਾ ਇਤਿਹਾਸ ਲਿਖਿਆ ਜਾਏਗਾ ਤੇ ਉਹ bhagwant mann ਦੀ ਸਰਕਾਰ ਦਾ ਲਿਖਿਆ ਜਾਏਗਾ।
ਪਰ ਕਿਸ ਤਰ੍ਹਾਂ ਦੇ ਪ੍ਰਧਾਨ ਸਾਹਿਬ ਕਹਿੰਦੇ ਰੰਗਲਾ ਪੰਜਾਬ ਨੂੰ ਬਣਾਉਣ ਦੀ ਗੱਲ ਕੀਤੀ ਸੀ ਪ੍ਰਧਾਨ ਸਾਹਿਬ ਨੇ, ਕਹਿੰਦੇ ਜਦੋਂ ਵੀ ਕਿਤੇ ਸਾਡੀ ਸਰਕਾਰ ਆਈ ਤੇ ਆਮ ਲੋਕਾਂ ਦੀ ਸਰਕਾਰ ਹੋਊਗੀ, ਆਮ ਆਦਮੀ ਸਰਕਾਰ ਹੋਊਗੀ। ਕੀ ਲੱਗਦਾ ਵੀ ਹੁਣ ਜਿਹੜੀ ਸਰਕਾਰ ਹੈ ਆਮ ਲੋਕਾਂ ਦੀ ਆ? ਤੇ ਆਮ ਕਹਿੰਦੇ ਸੀ ਬਾਨਵੇਂ ਜਿਹੜੇ ਵਿਧਾਇਕ ਨੇ ਆਮ ਘਰਾਂ ਦੇ ਲੋਕ ਚੁਣੇ ਗਏ ਨੇ, ਇੱਥੇ ਤੁਸੀਂ ਚੁਣ ਕੇ ਜਿਹੜਾ ਉਹਨਾਂ ਨੂੰ ਸਰਕਾਰ ਬਣਾਈ ਆ।
ਮੈਂ ਇਹੋ ਤੇ ਕਹਿ ਰਿਹਾ ਵੀ ਗੱਲਾਂ ਦੇ ਨਾਲ ਕਲਾਕਾਰ ਨੇ ਲੋਕਾਂ ਦੇ ਦਿਮਾਗਾਂ ਨਾਲ ਖੇਡਿਆ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ, ਲੋਕਾਂ ਨੂੰ ਵੱਡੇ ਵੱਡੇ ਸੁਪਨੇ ਕਰਾਤੇ। ਆਮ ਲੋਕਾਂ ਦੀ ਸਰਕਾਰ, ਮੈਂ ਇਹ ਗੱਲ ਕਹਿੰਦਾ ਆਮ ਲੋਕਾਂ ਦੀ ਸਰਕਾਰ, ਕੀ ਇਹ ਬੱਚੇ ਆਮ ਘਰਾਂ ਦੇ ਨਹੀਂ ਜਿਹੜੇ ਤੁਹਾਡੇ ਅੱਗੇ ਰੋ ਰਹੇ ਸੀ ਕਿ ਜਿੱਦਣ ਦਿਨ ਦਿਹਾੜ ਆਉਂਦਾ ਅਸੀਂ ਬੱਚਿਆਂ ਦੇ ਵਿੱਚ ਖੁਸ਼ੀਆਂ ਮਨਾਉਣ ਤੋਂ ਜਾਣ ਤੋਂ ਡਰਦੇ ਹਾਂ। ਕਿਉਂ? ਕਿ ਬੱਚੇ ਪੈਸੇ ਮੰਗਣਗੇ, ਬੱਚੇ ਇਸ ਤਿਉਹਾਰਾਂ ਲਈ ਤੋਹਫੇ ਮੰਗਣਗੇ ਤੇ ਅਸੀਂ ਬਹਾਨੇ ਮਾਰਦੇ ਹਾਂ ਕਿ ਅਸੀਂ ਖੱਬੇ ਸੱਜੇ ਹਾਂ, ਅਸੀਂ ਜ਼ਰੂਰੀ ਕੰਮ ਤੇ ਹਾਂ। ਜਿਸ ਰਾਜ ਦੇ ਵਿੱਚ ਬੱਚੇ ਬਾਰਾਂ ਬਾਰਾਂ ਹਜ਼ਾਰ ਰੁਪਈਆ ਇੱਕ ਮਜ਼ਦੂਰ ਦੀ ਦਿਹਾੜੀ ਬਣਦੀ ਆ, ਪੰਜ ਸੌ ਰੁਪਈਆ ਅੱਜ ਮਜ਼ਦੂਰ ਦਿਹਾੜੀ ਲੈ ਰਿਹਾ, ਉਹਦੇ ਹਿਸਾਬ ਨਾਲ ਪੰਦਰਾਂ ਹਜ਼ਾਰ ਮਹੀਨਾ ਬਣਦਾ। ਇੱਕ B S C pass, B A ਪਾਸ ਬੱਚਾ ਬਾਰਾਂ ਹਜ਼ਾਰ ਤੇ ਨੌਕਰੀ ਕਰ ਰਿਹਾ, ਤਾਨਾਸ਼ਾਹੀ ਕੰਪਨੀ ਉਹਨੂੰ ਇੱਥੋਂ ਬਦਲ ਕੇ ਬਾਹਰਲੇ ਦੇ ਬਾਹਰ ਸੂਬਿਆਂ 'ਚ ਭੇਜਣ ਦੀ ਗੱਲ ਕਰ ਰਹੀ ਆ, ਕੋਈ ਮੈਡੀਕਲ ਸਹੂਲਤ ਨਹੀਂ। ਇਹਨੂੰ ਰੰਗਲਾ ਪੰਜਾਬ, ਜੇ bhagwant mann ਤੂੰ ਇਹਨੂੰ ਰੰਗਲਾ ਪੰਜਾਬ ਮੰਨਣਾ ਤੇ ਮੈਂ ਤੈਨੂੰ ਸਮਝਣਾ ਕਿ ਤੇਰਾ ਦਿਮਾਗ ਕੰਮ ਨਹੀਂ ਕਰਦਾ। ਇਹਦਾ ਮਤਲਬ ਤੂੰ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਰਿਹਾ। ਇਹ ਰੰਗਲਾ ਪੰਜਾਬ ਨਹੀਂ, ਪੰਜਾਬ ਬਰਬਾਦੀ ਦੀ ਰਾਹ ਤੇ ਆ। ਜਿਹੜਾ ਕੋਈ ਲੋਕੀ ਥੋੜ੍ਹਾ ਬਹੁਤਾ ਪਿਛਲੀਆਂ ਕਾਰਪੋਰੇਟ ਘਰਾਣਿਆਂ ਵਰਗੀਆਂ ਸਰਕਾਰਾਂ ਤੋਂ ਬਚੇ ਸੀ, ਵੇਖੋ bhagwant mann ਦੀ ਕੀ ਕਾਬਲੀਅਤ ਸੀ, ਇਹਨੂੰ ਬਾਨਵੇਂ ਸੀਟਾਂ ਲੋਕਾਂ ਦਿੱਤੀਆਂ। ਇਹਨੂੰ ਬਾਨਵੇਂ ਸੀਟਾਂ ਜਿਹੜੇ ਅਕਾਲੀ ਦਲ ਤੇ ਕਾਂਗਰਸ ਦੇ ਗੁੰਡਾ ਰਾਜ ਜਾਂ ਜਿਹੜਾ ਉਹਨਾਂ ਨੇ ਕਬਜ਼ੇ ਕੀਤੇ ਸੀ ਪੰਜਾਬ ਦੇ ਸੋਰਸਾਂ ਤੇ, ਉਹਦੇ ਇਹਦੀਆਂ ਗੱਲਾਂ 'ਚ ਆ ਕੇ ਉਹਨਾਂ ਨੂੰ ਬਦਲਣ ਲਈ ਕੀਤੀਆਂ। ਜਿਹੜੀ ਉਹਨਾਂ ਸਮੈਕ ਵਿਕਾਈ, ਰੇਤਾ ਬਜਰੀ ਵਿਕਾਈ ਸੀ, ਉਹਨਾਂ ਨੂੰ ਬਦਲਣ ਲਈ ਇਹਨਾਂ ਨੇ ਗੱਲਾਂ ਕੀਤੀਆਂ। ਇਹਨਾਂ ਨੇ ਇਹਦੀਆਂ ਗੱਲਾਂ ਦੇ ਵਿੱਚ ਲੋਕ ਆ ਗਏ। ਅੱਜ ਦੱਸੋ, ਇਹ ਕਹਿੰਦਾ ਸੀ ਰੇਤਾ ਪੰਜ ਰੁਪਈਏ ਫੁੱਟ। ਤੁਸੀਂ ਇਮਾਨਦਾਰੀ ਨਾਲ ਪੱਤਰਕਾਰ ਸਾਹਿਬ ਕਿਸੇ ਟਰੱਕ ਨੂੰ ਪੁੱਛ ਲਓ, ਪੰਜਾਹ ਰੁਪਈਏ ਫੁੱਟ ਰੇਤਾ ਪਠਾਨਕੋਟ ਤੋਂ ਅੰਮ੍ਰਿਤਸਰ ਮਿਲ ਰਹੀ ਆ, ਚਾਲੀ ਰੁਪਈਏ ਫੁੱਟ ਬਜਰੀ ਮਿਲ ਰਹੀ ਆ, ਸਮੈਕ ਘਰ ਘਰ ਮਿਲ ਰਹੀ ਆ।
ਅੱਗੇ ਜੱਟਾਂ ਦੇ ਮੁੰਡੇ ਸਮੈਕ ਪੀਂਦੇ ਸੀ, ਅਮੀਰ ਘਰਾਂ ਦੇ ਮੁੰਡੇ ਸਮੈਕ ਪੀਂਦੇ ਸੀ। ਮੇਰੇ ਨਾਲ ਚੱਲੋ ਡੇਰਾ ਬਾਬਾ ਨਾਨਕ ਥਾਣੇ 'ਚ, ਤੁਹਾਨੂੰ ਮੈਂ ਪਿੰਡਾਂ ਦੇ ਵਿੱਚ ਕ੍ਰਿਸਚਨਾਂ ਦੇ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਸਮੈਕ ਪੀਂਦੇ, ਤੇ ਜੇ ਜੱਟ ਦਾ ਪੁੱਤ ਸਮੈਕ ਪੀਂਦਾ ਜਿਹਦੀ ਵੀਹ ਕਿੱਲੇ ਪੰਜਾਹ ਕਿੱਲੇ ਪੈਲੀ ਆ, ਤੇ ਉਹ ਘਰੋਂ ਲੁੱਟ ਕੇ ਖੜਦਾ, ਘਰੋਂ ਪੈਸੇ ਲੈਂਦਾ। ਤੇ ਜਿਹੜਾ ਕ੍ਰਿਸਚਨ ਦਾ ਜਾਂ ਗਰੀਬ ਵਰਗ ਦਾ ਕੋਈ ਬੱਚਾ ਵਾ, ਜੇ ਉਹ ਸਮੈਕ ਤੇ ਲੱਗਦਾ ਤੇ ਉਹ ਟਰਾਂਸਫਾਰਮਰਾਂ 'ਚੋਂ ਤੇਲ ਕੱਢਦਾ, ਉਹ ਬਿਜਲੀ ਦੀਆਂ ਤਾਰਾਂ ਚੋਰੀ ਕਰਦਾ, ਉਹ ਮੋਟਰਾਂ ਚੋਰੀ ਕਰਦਾ। ਕੀ ਇਹ bhagwant mann ਦਾ ਰੰਗਲਾ ਪੰਜਾਬ ਆ? ਇਹ ਕਹਿੰਦਾ ਸੀਗਾ ਜੇ ਕੋਈ ਥਾਣੇਦਾਰ ਸਮੈਕ ਜਿਹਦੇ ਹਲਕੇ 'ਚ ਫੜੀ ਗਈ, ਉਹ ਥਾਣੇਦਾਰ ਦੇ ਬੱਚਾ ਜੇ ਕਿਸੇ ਦਾ ਮਰ ਗਿਆ ਤੇ ਪਰਚਾ ਉਹਦੇ ਤੇ ਹੋਏਗਾ। ਮੈਂ ਨਾ ਆ ਜਾ ਨਵੀਂ ਗੱਲ ਕਰਨੇ ਆ, ਇਸ ਹਲਕੇ ਦੇ ਐਮਐਲਏ ਦੇ ਪਰਚਾ ਕਿਉਂ ਨਹੀਂ? ਅਸਲ 'ਚ ਹਲਕੇ ਦਾ ਐਮਐਲਏ ਜਿਹੜਾ ਵਾ ਉਹ ਹਲਕੇ ਦਾ ਇੰਚਾਰਜ ਉਹ ਆ। ਜੇ ਤੇ ਕਿਸੇ ਇਹ ਗੱਲ ਕਿਉਂ ਨਹੀਂ ਸਵੇਰੇ ਅਖਬਾਰ 'ਚ ਦਿੰਦਾ ਵੀ ਜੇ ਕੋਈ ਹਲਕੇ ਦਾ ਹਲਕੇ 'ਚ ਬੱਚਾ ਜਵਾਨ ਮਰਦਾ ਕਿਸੇ ਦਾ, ਉਸ ਹਲਕੇ ਦੇ ਐਮਐਲਏ ਦੇ ਉੱਤੇ ਪਰਚਾ ਹੋਊ। ਜਿੱਥੇ ਰੇਤਾ ਬਜਰੀ, ਹੁਣ ਇਹ ਰੇਤਾ ਬਜਰੀ ਦੀ ਜਦੋਂ ਗੱਲ ਚੱਲਦੀ ਹੈ ਜੀ, ਰੇਤਾ ਬਜਰੀ ਮਹਿੰਗੀ ਆ, ਇਹ ਉਸੇ ਵੇਲੇ ਮਾਈਨਿੰਗ ਦਾ ਰੌਲਾ ਪਾ ਕੇ ਖੱਡਾਂ ਦੇ ਵਿੱਚ। ਭਈ ਅੱਜ ਤੋਂ ਵੀਹ ਸਾਲ ਪਹਿਲਾਂ ਤੇ ਕੋਈ ਮਾਈਨਿੰਗ ਨਾਂ ਦਾ ਗੱਲ ਨਹੀਂ ਸੀ, ਰੇਤਾ ਰੁਪਈਏ ਫੁੱਟ ਮਿਲਦੀ ਸੀ। ਇਹ ਰੇਤਾ ਦੀ ਫਰਜ਼ੀ ਜਿਹੜੀ ਹਾਈਕ ਆ, ਇਹ ਸਿਰਫ ਸਰਕਾਰਾਂ ਦੀ ਤੇ ਅਫਸਰਾਂ ਦੀ ਮਿਲੀ ਭੁਗਤ ਆ। ਤੁਸੀਂ ਕਿਸੇ ਵੀ ਸਰਕਾਰ ਤੇ ਕਿਸੇ ਵੀ ਵਜ਼ੀਰ ਨੂੰ ਤੇ ਕਿਸੇ ਅਫਸਰ ਨੂੰ ਚੈੱਕ ਕਰ ਲਓ, ਹਜ਼ਾਰ ਹਜ਼ਾਰ ਕਰੋੜ ਰੁਪਈਏ ਦੇ ਮਾਲਕ ਨੇ, ਸ਼ਹਿਰਾਂ 'ਚ ਇਹਨਾਂ ਦੀਆਂ ਪ੍ਰਾਪਰਟੀਆਂ ਨੇ। ਅੱਗੇ ਰਿਸ਼ਵਤ ਜਿਹੜੀ ਆ ਉਹ ਕਿਸੇ ਐਮਐਲਏ ਕੋਲ ਫੋਨ ਕਰਾਉਣਾ ਘੱਟੋ ਘੱਟ ਦਸ ਪਰਸੈਂਟ ਕੰਮ ਫਰੀ ਹੁੰਦੇ ਸੀ। ਹੁਣ ਐਮਐਲਏ ਦੀ ਕੋਈ ਅਫਸਰ, bhagwant mann ਜੀ, ਕਿਸੇ ਐਮਐਲਏ ਦਾ ਫੋਨ ਨਹੀਂ ਚੁੱਕਦਾ। ਤੁਹਾਡੀ ਸਰਕਾਰ ਦਾ ਐਡਾ ਮਾੜਾ ਹਾਲ ਆ ਕਿ ਕਿਸੇ ਐਮਐਲਏ ਦਾ ਕੋਈ ਫੋਨ ਨਹੀਂ ਚੁੱਕਦਾ। ਅੱਗੇ ਤੁਸੀਂ ਕਿਹਾ ਸੀਗਾ ਕਿ ਕਲੋਨੀਆਂ ਨਜਾਇਜ਼ ਬੰਦ ਕਰ ਦਿੱਤੀਆਂ ਗਈਆਂ ਨੇ, ਪਰ ਲੋਕੀ ਹਜ਼ਾਰ ਰੁਪਈਆ ਮਰਲੇ ਦੇ ਪੈਸੇ ਦੇ ਕੇ ਤਹਿਸੀਲਦਾਰਾਂ ਕੋਲ ਹਜ਼ਾਰ ਰੁਪਈਆ ਮਰਲੇ ਦੇ ਤੇ ਰਜਿਸਟਰੀ ਕਰਾਉਂਦੇ ਸੀ। ਤੁਸੀਂ ਐਨਓਸੀਆਂ ਦਾ ਪ੍ਰਬੰਧ ਨਹੀਂ ਕੀਤਾ, ਤੁਸੀਂ ਆਪਣਾ ਮਹਿਕਮਾ ਪੂਡਾ ਚੁਸਤ ਦਰੁਸਤ ਨਹੀਂ ਕੀਤਾ, ਤੁਸੀਂ ਗਮਾਡਾ ਚੁਸਤ ਦਰੁਸਤ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਤੇ ਬੰਦ ਕਰਤਾ ਐਨਓਸੀਆਂ ਦੇਣੋਂ, ਤੇ ਜਿਹੜੀ ਰਜਿਸਟਰੀ ਦੀ ਫੀਸ ਆ ਉਹ ਹਜ਼ਾਰ ਰੁਪਈਏ ਮਰਲੇ ਤੋਂ ਦਸ ਹਜ਼ਾਰ ਰੁਪਈਆ ਮਰਲਾ ਹੋ ਗਈ ਆ। ਜਿਹੜੀ ਮਰਜ਼ੀ ਤਹਿਸੀਲ ਚੈੱਕ ਕਰ ਲਓ, ਜਿਹੜਾ ਮਰਜ਼ੀ ਅਫਸਰ ਚੈੱਕ ਕਰ ਲਓ, ਪੰਜਾਬ 'ਚ ਲੁੱਟ ਅੱਗੇ ਨਾਲੋਂ ਦਸ ਗੁਣਾ ਵੱਧ ਗਈ ਆ। ਕਿਸੇ ਭੁਲੇਖੇ 'ਚ ਨਾ ਰਹੋ, ਤੁਹਾਡਾ ਰਾਜ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ। bhagwant mann ਜੀ, ਕਿਸੇ ਬੰਦੇ 'ਚ ਜੁਰਤ ਆ ਗੱਲ ਕਰ ਦਿੰਦਾ, ਬਹੁਤ ਸਾਰੇ ਲੋਕ ਡਰਦੇ ਆ ਗੱਲ ਨਹੀਂ ਕਰਦੇ, ਪਰ ਸੱਚਾਈ ਨੂੰ ਪਛਾਣੋ। ਜੇ ਇਹਨਾਂ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਪੰਜੀ ਪੰਜੀ ਚਾਲੀ ਚਾਲੀ ਸਾਲ ਰਾਜ ਕੀਤਾ, ਜੇ ਉਹਨਾਂ ਨੂੰ ਧਰਤੀ ਦੀ ਧੂਲ ਚਟਾ ਦਿੱਤੀ ਆ, ਤੁਹਾਡੀ ਤੇ ਕਿਤੇ ਵਜੂਦ ਹੀ ਨਹੀਂਗਾ, ਤੁਹਾਡਾ ਤੇ ਅਜੇ ਕਿਸੇ ਪਿੰਡ 'ਚ ਵਰਕਰ ਹੀ ਨਹੀਂਗਾ, ਤੁਹਾਡੀ ਤੇ ਕਿਸੇ ਪਿੰਡ ਦੇ ਵਿੱਚ ਕੋਈ ਜੇ ਤੁਸੀਂ ਕਹਿ ਲਓ ਪਾਰਟੀ ਦੀ ਕੋਈ ਲਾਈਨ ਹੀ ਨਹੀਂਗੀ, ਤੁਸੀਂ ਕਿਹਦੇ ਸਿਰ ਤੇ ਆਓਗੇ? ਪਰ ਤੁਸੀਂ ਆਉਣਾ ਵੀ ਕਿਉਂ ਆ? ਨਾ ਤੁਸੀਂ ਪੰਚਾਇਤ ਲੜੀ, ਨਾ ਤੁਹਾਡੇ 'ਚ ਕੋਈ ਸਰਪੰਚ ਸੀ, ਨਾ ਤੁਹਾਡੇ 'ਚ ਕੋਈ ਵਾਰਡ ਦਾ ਪ੍ਰਧਾਨ ਸੀ। ਇਹ ਲੋਕ ਨਾ ਰਾਜਨੀਤੀ ਦੇ ਤੌਰ ਤੇ ਸੀ। ਕੇਜਰੀਵਾਲ ਨੂੰ ਇੱਕ ਸੌ ਸਤਾਰਾਂ ਬੰਦੇ ਅਨਪੜ੍ਹ ਜਾਹਿਲ ਜੀ ਹਜ਼ੂਰੀਏ, ਹਾਂ ਚ ਹਾਂ ਰਲਾਉਣ ਵਾਲੇ, ਤਾਂ ਕਿ ਪੰਜਾਬ ਨੂੰ ਲੁੱਟਿਆ ਜਾਏ। ਪੰਜਾਬ ਤੇ ਤੁਹਾਡਾ ਰਾਘਵ ਚੱਢਾ ਚਲਾ ਰਿਹਾ ਵਾ, ਤੁਹਾਡੀ ਤੇ ਕੋਈ ਵੁੱਕਤ ਨਹੀਂ। ਤੁਸੀਂ ਪੰਜਾਬ ਦੀ ਕਿਹੜੀ ਪਾਲਿਸੀ ਦੀ ਗੱਲ ਕਰਦੇ ਹੋ ਤੇ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ?
ਤੇ ਗੱਲ ਕਰੀਏ ਪ੍ਰਧਾਨ ਸਾਹਿਬ, ਜਿਹੜੇ ਮੁੰਡੇ ਛੇ ਮੁੰਡੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਚੋਂ ਇੱਕ ਮੁੰਡੇ ਦੀ ਜਿਹੜੀ ਹਾਲਤ ਠੀਕ ਨਹੀਂ ਆ, ਉਸ ਨੂੰ ਹਸਪਤਾਲ ਲੈ ਜਾਇਆ ਗਿਆ, ਤੇ ਕਿਸ ਤਰ੍ਹਾਂ ਦੇ ਦਿਓ ਬਾਕੀ ਮੁੰਡੇ ਵੀ ਜਿਹੜੇ ਨੇ ਉਹ ਵੀ ਬਹੁਤਾ ਠੀਕ ਨਹੀਂ ਆ, ਕਿੰਨੇ ਦਿਨ ਹੋ ਗਏ ਆ ਭੁੱਖ ਮਰਨ ਵਰਤ ਤੇ ਬੈਠਿਆਂ ਨੂੰ, ਕਿਸ ਤਰ੍ਹਾਂ ਦੇ ਦਿਓ ਜੇਕਰ ਪ੍ਰਸ਼ਾਸਨ ਜਾਂ ਕੋਈ ਅਧਿਕਾਰੀ ਇਹਨਾਂ ਦੀ ਸਾਰ ਨਹੀਂ ਲੈਂਦਾ ਜਾਂ ਇਹਨਾਂ ਦੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਕਿੰਨਾ ਚਿਰ ਇਹ ਸੰਘਰਸ਼ ਚੱਲੇਗਾ?
ਵੇਖੋ, ਇਹ ਪੰਜਾਬ ਸ਼ਹੀਦਾਂ ਦੀ ਧਰਤੀ ਆ। ਬਹੁਤ ਸਾਰੀਆਂ ਕੌਮਾਂ ਇੱਥੇ ਆਣ ਕੇ ਮਾਰ ਖਾ ਜਾਂਦੀਆਂ ਨੇ, ਜਦੋਂ ਕੋਈ ਮਰਦਾ ਤੇ ਲੋਕ ਡਰ ਕੇ ਭੱਜ ਜਾਂਦੇ ਆ। ਪਰ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ ਮਿਸਾਲ ਨੇ। ਇੱਕ ਭਰਾ ਬਾਬਾ ਅਜੀਤ ਸਿੰਘ ਪਹਿਲੋਂ ਸ਼ਹੀਦ ਹੋ ਰਿਹਾ ਤੇ ਦੂਜਾ ਨਾਲ ਜੁਝਾਰ ਸਿੰਘ ਸ਼ਹੀਦ ਹੋ ਰਿਹਾ, ਤੀਜਾ ਬਾਬਾ ਜ਼ੋਰਾਵਰ ਸਿੰਘ ਸ਼ਹੀਦ ਹੋ ਰਿਹਾ, ਨਾਲ ਬਾਬਾ ਫਤਿਹ ਸਿੰਘ ਸ਼ਹੀਦ ਹੋ ਰਿਹਾ। ਦੂਜੇ ਨੇ ਇਹ ਘਬਰਾ ਕੇ ਨਹੀਂ ਕਿਸੇ ਨੇ ਕਿਹਾ ਕਿ ਤੂੰ ਮਰ ਚੱਲਿਆ, ਮੈਂ ਭੱਜ ਚੱਲਿਆ। ਇਹ ਇਤਿਹਾਸ ਹੈ ਸਾਡੇ ਗੁਰੂਆਂ ਪੀਰਾਂ ਦਾ ਇਸ ਧਰਤੀ ਦਾ। ਇਹ ਨਹੀਂ ਹੋਣਾ ਵੀ ਇਹ ਬੱਚੇ, ਮੈਂ ਆਨਾ ਮਹਾਰਾਜ ਇਹਨਾਂ ਦੀ ਉਮਰ ਲੰਮੀ ਕਰੇ, ਵੀ ਇਹ ਬੱਚੇ ਜਿਹੜੇ ਆ, ਇਹ ਛੇ ਹਜ਼ਾਰ ਟੋਲ ਪਲਾਜ਼ਾ ਵਰਕਰ ਆ ਸਾਰੇ ਪੰਜਾਬ 'ਚ। ਹੋ ਸਕਦਾ ਇਹਨਾਂ 'ਚੋਂ ਕਿਸੇ ਬੱਚਾ, ਚਲੋ ਮਾਲਕ ਦੀ ਮੌਜ ਆ, ਕਿਸੇ ਦਾ ਨੁਕਸਾਨ ਹੋ ਜੇ, ਇੱਥੇ ਸਵੇਰ ਤੋਂ ਨਵੇਂ ਬਹਿਣਗੇ। ਹੋ ਸਕਦਾ ਅਸੀਂ ਕਿਸਾਨ ਯੂਨੀਅਨਾਂ ਦੇ ਆਗੂ ਵੀ ਹੁਣ ਸਿਰ ਜੋੜ ਕੇ ਬੈਠੇ ਆ ਕਿ ਅਸੀਂ ਵੀ ਇੱਕ ਅੱਧੇ ਦਿਨ 'ਚ ਇਹ ਫੈਸਲਾ ਲੈ ਲਈਏ ਕਿ ਕਿਸਾਨ ਯੂਨੀਅਨਾਂ ਦੇ ਆਗੂ ਵੀ ਮਰਨ ਵਰਤ 'ਤੇ ਬਹਿਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲ ਬਾਕੀ ਪ੍ਰਧਾਨ ਸਾਹਿਬ, ਤੁਸੀਂ ਦੇਖਿਆ ਵੀ ਇਹਨਾਂ ਨੇ ਕਿਹਾ ਵੀ ਜਿੰਨਾ ਚਿਰ ਜਿਹੜੀ ਸਰਕਾਰ ਜਾਂ ਪ੍ਰਸ਼ਾਸਨ ਇਹਨਾਂ ਅਧਿਕਾਰੀਆਂ ਦੀ ਕੋਈ ਬੱਚਿਆਂ ਦੀ ਜਿਹੜੀ ਕਿ ਮੰਗ ਨਹੀਂ ਮੰਨਦਾ, ਓਨਾ ਚਿਰ ਜਿਹੜੇ ਕਿ ਟੋਲ ਪਲਾਜ਼ਾ ਤੇ ਇਹ ਜਿਹੜੇ ਸੰਘਰਸ਼ ਆ ਇਸੇ ਤਰ੍ਹਾਂ ਚੱਲਦਾ ਰਹੇਗਾ। ਹੁਣ ਦੇਖਣਾ ਹੋਵੇਗਾ ਵੀ ਸਰਕਾਰ ਕਦੋਂ ਤੱਕ ਜਾਗਦੀ ਆ ਤੇ ਕਦੋਂ ਤੱਕ ਇਹਨਾਂ ਜਿਹੜੇ ਇਹਨਾਂ ਬੱਚਿਆਂ ਦੀ ਜਿਹੜੀ ਹੈ ਕਿ ਸਾਰ ਲੈਂਦੀ ਆ ਅਤੇ ਮੰਗਾਂ ਕਦੋਂ ਤੱਕ ਜਿਹੜੀਆਂ ਮੰਨੀਆਂ ਜਾਂਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।